ਫਿਲਹਾਲ ਅੱਜ ਦਾ ਪ੍ਰੋਗਰਾਮ ਹੈ ਜੀ, ਆਪਾਂ ਜਾ ਰਹੇ ਹਾਂ ਜੀ ਸਾਈਕਲਿੰਗ ਕਰਨ, ਪਰ ਜਾ ਰਹੇ ਹਾਂ ਤਿੰਨ। ਇਹ ਦੇਖ ਰਿਹਾ ਵਾ ਤਿੰਨ ਸੌ ਛੱਬੀ ਕਿਲੋਮੀਟਰ ਆ। ਲਿਫਟ ਮੰਗਣ ਦੀ ਜਨਤਾ ਆ। ਮਿਲ ਗਈ, ਮਿਲ ਗਈ, ਮਿਲ। Welcome back ਜੀ ਤੁਹਾਡਾ ਸਾਰਿਆਂ ਦਾ ਆਪਣਾ ਚੈਨਲ ਜਿਹਦਾ ਨਾਮ ਜੀ urban pendu. ਫਿਲਹਾਲ ਅੱਜ ਦਾ ਪ੍ਰੋਗਰਾਮ ਹੈ ਜੀ, ਆਪਾਂ ਜਾ ਰਹੇ ਹਾਂ ਜੀ ਸਾਈਕਲਿੰਗ ਕਰਨ, ਪਰ ਜਾ ਰਹੇ ਹਾਂ ਤਿੰਨੋਂ। ਤੇ ਤੁਸੀਂ ਸੋਚ ਰਹੇ ਆਪਾਂ ਜਾਣੇ ਹੈਗੇ ਚਾਰ, ਪਰ ਸਾਈਕਲ ਆ ਸਾਡੇ ਕੋਲ ਹੈਗੇ ਨੇ ਦੋ। ਚਲੋ ਮੰਨ ਲਓ ਇੱਕ ਛੋਟੀ ਦਾ ਵੀ ਹੋ ਗਿਆ। ਪਰ ਅੱਜ ਦਾ ਪ੍ਰੋਗਰਾਮ ਇਦਾਂ, ਫਿਲਹਾਲ ਆਪਾਂ ਜਾ ਰਹੇ ਹਾਂ ਇਹਦੀ ਨਾਨੀ ਘਰੇ, ਪ੍ਰੀਤੀ ਤੇ ਮੀਨਾ ਦੀ। ਉਹਨਾਂ ਕੋਲ ਇੱਕ ਸਾਈਕਲ ਉਧਾਰੀ ਚੱਕਦੇ ਆ, ਉਹ ਵੀ ਇਲੈਕਟ੍ਰਿਕ ਸਾਈਕਲ ਹੀ ਹੈ, ਬੈਟਰੀ ਵਾਲਾ ਵਾ। ਉਹ ਚੱਕਾਂਗੇ ਤੇ ਉਹ ਚੱਕ ਕੇ ਫਿਰ ਮੈਂ, ਲੀਸਾ ਤੇ ਬ੍ਰਿਜ ਸਾਈਕਲ ਤੇ, ਤੇ ਮੀਨਾ ਨੂੰ ਪਿੱਛੇ ਸਾਡੇ ਕੋਲ ਇੱਕ ਚੇਅਰ ਹੈਗੀ ਆ। ਜੇ ਤੁਹਾਨੂੰ ਨਹੀਂ ਪਤਾ, ਤੁਹਾਨੂੰ ਥੋੜੀ ਦੇਰ ਤੱਕ ਦਿਖਾ ਦਾਂਗਾ। ਵੈਸੇ ਤੇ ਉਹ ਪੰਜ ਤੋਂ ਛੇ ਸਾਲ ਮੈਕਸਿਮਮ ਬੱਚੇ ਤੱਕ ਹੁੰਦੀ ਆ। ਹੁਣ ਲੀਸ- ਮੀਨਾ ਦੇ ਵੈਸੇ ਸੱਤ ਸਾਲ ਦੀ ਹੋ ਗਈ ਆ, ਪਰ ਕੀ ਕਰ ਸਕਦੇ ਆ, ਹੋਰ ਆਪਸ਼ਨ ਨਹੀਂ ਆ, ਕਿਉਂਕਿ ਜਿੱਥੇ ਆਪਾਂ ਜਾ ਰਹੇ ਹਾਂ ਥੋੜਾ ਜਿਹਾ ਦੂਰ ਆ। ਮੰਨ ਕੇ ਚੱਲੋ ਕੋਈ ਵੀਹ ਕੁ ਕਿਲੋਮੀਟਰ, ਪੰਦਰਾਂ ਵੀਹ ਕਿਲੋਮੀਟਰ ਜਾਣਾ ਤੇ ਪੰਦਰਾਂ ਵੀਹ ਕਿਲੋਮੀਟਰ ਵਾਪਸ ਆਉਣਾ ਵਾ, ਤੇ ਤਾਂ ਕਰਕੇ ਉਹਨੂੰ ਪਿੱਛੇ ਬਿਠਾ ਲਿਆ। ਇੰਨੀ ਦੂਰ ਤੋਂ ਉਹਦੇ ਕੋਲ ਸਾਈਕਲ ਨਹੀਂ ਚੱਲਣਾ ਹੈਗਾ ਮੀਨਾ ਕੋਲ। ਸੋ ਹੁਣ ਪਹਿਲਾਂ ਚੱਕਦੇ ਇਹਨਾਂ ਦੀ ਨਾਨੀ ਘਰੋਂ ਸਾਈਕਲ ਤੇ ਵਾਪਸ ਆਉਂਦੇ ਆ, ਰੈਡੀ ਸ਼ੈਡੀ ਹੁੰਦੇ ਆ, ਤੇ ਉਸ ਤੋਂ ਬਾਅਦ ਸ਼ਾਇਦ ਤੁਹਾਨੂੰ ਸਿੱਧਾ ਔਨ the way cycle ਤੇ ਹੀ ਮਿਲਾਂਗੇ। ਠੀਕ ਹੈ ਜੀ। ਸੋ ਲਓ ਜੀ, ਸਾਈਕਲ ਲਿਆ ਚੱਕ। ਬ੍ਰਿਜ ਸੀ ਨਾ ਨਾਲ ਮੇਰੇ, ਤੇ ਬ੍ਰਿਜ ਸਾਈਕਲ ਚਲਾ ਕੇ ਹੁਣ ਘਰੇ ਜਾ ਰਹੀ ਹੈ, ਉਹ ਸਾਹਮਣੇ ਆਣ ਡਈ ਆ। ਲਓ ਜੀ, ਆ ਗਈ ਬ੍ਰਿਜ ਤੇ ਆਪਾਂ ਵੀ ਹੁਣ ਨਿਕਲਦੇ ਹਾਂ ਲੋਏ ਲੋਏ ਘਰੇ। ਸੋ ਲਓ ਜੀ, ਲਓ ਜੀ, ਹੋ ਗਏ ਆਪਾਂ ਰੈਡੀ ਸਾਈਕਲ ਦੇ ਉੱਤੇ ਜਾਣ ਲਈ। ਤੇ ਇੱਥੇ ਦੇਖ ਰਿਹਾ ਵਾ ਤਿੰਨ ਸੌ ਛੱਬੀ ਕਿਲੋਮੀਟਰ, ਤੇ ਜਦੋਂ ਜਦੋਂ ਵਾਪਸ ਆਵਾਂਗੇ ਉਹਨੂੰ ਤੁਹਾਨੂੰ ਉਦੋਂ ਕਿਲੋਮੀਟਰ ਵੀ ਦਿਖਾ ਦਾਂਗੇ। ਤੇ ਮੇਰੇ ਖਿਆਲ ਰਾਊਂਡ ਪੰਦਰਾਂ ਕਿਲੋਮੀਟਰ ਜਾਣਾ, ਪੰਦਰਾਂ ਤੋਂ ਵੀਹ, ਤੇ ਪੰਦਰਾਂ ਤੋਂ ਵੀਹ ਵਾਪਸ ਆਉਣਾ ਵਾ। ਤੇ ਅੱਜ ਕਹਿ ਸਕਦੇ ਹਾਂ ਵੀ ਮੌਸਮ ਵੀ ਬੜਾ ਜ਼ਬਰਦਸਤ, ਮੇਰੇ ਖਿਆਲ ਬਾਈ ਡਿਗਰੀ ਦੇ ਲਾਗੇ ਛਾਗੇ ਮੌਸਮ ਹੈਗਾ ਵਾ। ਲਓ ਜੀ, ਸਾਡੇ ਵਾਸਤੇ ਵੀ ਆ ਗਈਆਂ ਲਾਈਟਾਂ, ਉਹ ਵੀ ਰੈੱਡ। ਰੁਕਣਾ ਪੈਣਾ ਹੁਣ ਇੱਥੇ। ਗ੍ਰੀਨ ਵੀ ਹੋ ਗਈ, ਗ੍ਰੀਨ ਵੀ ਹੋ ਗਈ। ਮਜ਼ਾ ਆ ਗਿਆ, ਮਜ਼ਾ ਆ ਗਿਆ। ਚੱਕ ਚਾਹ ਨਾਲ ਪਕੌੜੇ। ਲਓ ਜੀ, ਲਓ, ਚੱਲਦੇ ਚੱਲਦੇ ਪਤਾ ਕਿੱਥੇ ਪਹੁੰਚ ਗਏ ਆ? ਇੱਥੇ ਮੈਨੂੰ ਲੱਗਦਾ ਆਪਾਂ ਘੱਟੋ ਘੱਟ ਪੰਜ ਤੋਂ ਸੱਤ ਸਾਲ ਇੱਥੇ ਵੀ ਗਏ ਨੇ। ਇਹ ਉਹ ਅੱਗੇ ਜਾ ਕੇ ਸਾਡਾ ਘਰ ਹੁੰਦਾ ਸੀ, ਉਹ ਸਾਹਮਣੇ ਵਾਲੀ ਗਲੀ 'ਚ। ਇੱਥੇ ਹੁੰਦਾ ਸੀ ਜਿਮ ਥੱਲੇ ਜਾ ਕੇ, ਮੈਨੂੰ ਪਤਾ ਸਾਰਾ ਪੁਰਾਣਾ ਇਲਾਕਾ ਵਾ। ਉਹ ਉੱਥੇ ਤੁਹਾਨੂੰ ਦਿਖਾਉਂਦਾ ਜਿਮ ਹੁੰਦਾ, ਪਰ ਢਲਾਨ ਵੀ, ਮੈਨੂੰ ਬ੍ਰੇਕ ਵੀ ਮਾਰਨੀ ਪੈਣੀ ਥੱਲੇ, ਢਲਾਨ ਬਹੁਤ ਜ਼ਿਆਦਾ ਇੱਥੇ। ਤੇ ਆਹ ਸਾਹਮਣੇ ਰਾਈਟ ਸਾਈਡ ਤੇ ਜਿਮ ਆ, ਆਹ ਵਾਲਾ ਜਿਮ ਆ। ਯਾ ਲਓ ਜੀ, ਆਹ ਸਾਡਾ ਜਿਮ ਸੀਗਾ ਕਿਸੇ ਟਾਈਮ 'ਚ।
ਅੱਛਾ, ਤੇ ਸਾਈਕਲ ਚਲਾਉਣ ਦਾ ਵੀ ਮੈਂ ਦੱਸਣ ਲੱਗਾ ਸੀ, ਸਾਈਕਲ ਚਲਾਉਣ ਦਾ ਮਜ਼ਾ ਵੀ ਤਾਂ ਆ ਰਿਹਾ ਕਿਉਂਕਿ ਨਾ ਸਾਰੀ ਦੀ ਸਾਰੀ ਸੜਕ ਬਣੀ ਪਈ ਆ ਜਿੱਥੇ ਆਪਾਂ ਜਾਣਾ ਵਾ। ਜੇ ਐਕਚੁਅਲੀ ਮੇਨ ਸੜਕ ਤੇ ਜਾਣਾ ਹੁੰਦਾ ਨਾ, ਫਿਰ ਥੋੜ੍ਹਾ ਜਿਹਾ ਡੇਂਜਰਸ ਹੋ ਜਾਂਦਾ ਤੇ ਥੋੜ੍ਹਾ ਜਿਹਾ ਡਿਫੀਕਲਟ ਹੁੰਦਾ ਸਾਈਕਲ ਚਲਾਉਣ 'ਚ। ਪਰ ਹੁਣ ਆਹ ਜਿਹੜੀ ਰੈੱਡ ਲਾਈਨ ਤੁਸੀਂ ਦੇਖ ਰਹੇ ਹੋ ਸਾਰੀ ਸਾਈਕਲ ਵਾਲੀ, ਤੇ ਇੰਨੀ ਕੁ ਪਲੇਨ ਸਮੂਥ ਹੈ ਨਾ ਵੀ ਸਾਈਕਲ ਚਲਾਉਣ ਦਾ ਆਪਣਾ ਹੀ ਮਜ਼ਾ ਆਉਣ ਡਿਆ ਵਾ। ਪਤਾ ਨਹੀਂ ਲੱਗਣ ਡਿਆ ਪੈਡਲ ਕਿੱਥੇ ਵੱਜਣ ਡੇ ਨੇ। ਮੈਂ ਆਪਣੀ ਬੈਟਰੀ ਨੰਬਰ ਚਾਰ ਤੇ ਰੱਖੀ ਹੋਈ ਆ, ਚਾਰ ਨੰਬਰ ਤੇ ਆ। ਵੈਸੇ ਤੁਸੀਂ ਤਿੰਨ ਤੇ ਵੀ ਕਰ ਸਕਦੇ ਹੋ, ਪੰਜ ਤੇ ਸਭ ਤੋਂ ਹਾਈਐਸਟ ਆ, ਤੇ ਤਿੰਨ ਚਾਰ ਤੇ ਮੈਂ ਰੱਖ ਰਿਹਾ। ਜਿੱਥੇ ਚੜ੍ਹਾਈ ਆਉਂਦੀ ਆ ਉੱਥੇ ਮੈਂ ਚੱਕ ਕੇ ਪੰਜ ਕਰ ਦਿੰਦਾ ਵਾਂ, ਜਿੱਥੇ ਨਾਰਮਲ ਆ ਤੇ ਤਿੰਨ ਚਾਰ ਤੇ ਰੱਖਦਾ ਵਾਂ। ਬਾਕੀ ਇੱਕ ਆਪਾਂ ਸ਼ਹਿਰ 'ਚ ਪਹੁੰਚ ਗਏ ਆ ਹੋਰ। ਇੱਥੇ ਜਦੋਂ ਬ੍ਰਿਤ ਤੁਹਾਨੂੰ ਦਿਖਾਉਂਦਾ ਥੋੜ੍ਹੀ ਦੇਰ ਤੱਕ ਆਉਣ ਲੱਗਾ ਵਾ, ਜਿੱਥੇ ਬ੍ਰਿਤ ਡਾਂਸ ਕਰਦੀ ਆ। ਇਹ ਅਰਜੀ ਇੱਥੇ ਆਉਣ ਲੱਗਾ ਹੀ ਆ ਬਸ, ਆ ਰਿਹਾ ਆ ਰਿਹਾ ਆ ਰਿਹਾ। ਆਹ ਵਾਲੇ ਘਰ 'ਚ ਬ੍ਰਿਤ ਡਾਂਸ ਕਰਦੀ ਆ, ਜਿੱਥੇ ਇੱਥੇ ਹੀ ਇਹਨੂੰ ਛੱਡਣ ਆਉਂਦਾ ਹੁੰਦਾ ਮੈਂ ਬਾਰ ਬਾਰ। ਹੁਣ ਜਿਹੜੇ ਸ਼ਹਿਰ 'ਚ ਆ ਕੇ, ਸ਼ਹਿਰ ਦਾ ਨਾਂ ਹੀ ਰੀਲਾਰ, ਇੱਥੇ ਦੀ ਭਾਸ਼ਾ 'ਚ ਨਾ ਹੁਣ ਕੀ ਕਹਿ ਸਕਦੇ ਆ। ਲਓ ਜੀ, ਆ ਗਏ ਆ ਜੀ ਮੇਨ ਸ਼ਹਿਰ ਰਿਲਾਰ, ਜਿਹੜਾ ਤੁਹਾਨੂੰ ਹੁਣੇ ਦੱਸਿਆ ਸੀ। ਥੋੜ੍ਹੀ ਦੇਰ ਤੱਕ ਪਹੁੰਚ ਗਏ ਆ। ਇੱਥੇ ਥੋੜ੍ਹੀ ਡਰਿੰਕ ਕਰਦੇ ਆ, ਕੋਈ ਕੋਲਾ ਫਾਂਟਾ ਸ਼ਾਂਟਾ ਪੀ ਕੇ, ਤੇ ਫਿਰ ਉਸ ਤੋਂ ਬਾਅਦ ਅੱਗੇ ਨਿਕਲਦੇ ਆ ਜੀ। ਆ ਲਿਫਟ ਮੰਗਣ ਦੀ ਜਨਤਾ ਆ, ਮਿਲ ਗਈ ਮਿਲ ਗਈ ਮਿਲ ਗਈ ਮਿਲ ਗਈ ਜਨਤਾ ਨੂੰ ਲਿਫਟ। ਚਲੋ ਜੀ, ਹੁਣ ਤੁਹਾਨੂੰ ਨਾ ਗੱਡੀ ਪਾਰਕ ਪੂਰਕ ਲਾ ਕੇ ਤੇ ਕਿਤੇ ਨਾ ਕਿਤੇ ਮਿਲਦੇ ਆ, ਸਾਈਕਲ ਮੇਰਾ ਮਤਲਬ। ਚਲੋ ਜੀ, ਆਪਾਂ ਆ ਗਏ ਆ ਇੱਕ ਚਰਚ 'ਚ। ਚਰਚ ਦਾ ਜਿਹੜਾ ਤੁਹਾਨੂੰ ਪਤਾ ਹੁੰਦਾ, ਬਾਹਰ ਇਹਨਾਂ ਨੇ ਮੋਮਬੱਤੀਆਂ ਲਾਈਆਂ ਹੁੰਦੀਆਂ, ਮੋਮਬੱਤੀਆਂ ਬਾਲਣ ਵਾਸਤੇ ਨਾ। ਆ ਸਾਹਮਣੇ ਚਰਚ ਆ ਜੀ, ਬਹੁਤ ਸੋਹਣੀ ਚਰਚ ਆ, ਤੁਹਾਨੂੰ ਅੰਦਰੋਂ ਵੀ ਦਿਖਾਉਂਦਾ ਵਾਂ। ਪਹਿਲਾਂ ਵੀ ਪਿਆ ਆ ਚੁੱਕੇ ਆ ਵੈਸੇ ਇੱਥੇ। ਇੱਧਰ ਵੀ ਮੋਮਬੱਤੀਆਂ ਦਾ ਇੱਕ ਪ੍ਰੋਗਰਾਮ ਹੋਣਾ ਪੱਕਾ। ਜਾਂ ਉਹ ਸਾਹਮਣੇ ਮੋਮਬੱਤੀਆਂ ਜਲਣੀਆਂ ਨੇ। ਆਸੇ ਪਾਸੇ ਪਾਰਕ ਖਾਲੀ, ਬਹਿ ਕੇ ਤੁਸੀਂ ਸੰਤੁਸ਼ਟੀ ਕਰ ਸਕਦੇ ਆਪਣੀ ਬਹਿ ਕੇ, ਮਤਲਬ ਵੀ ਮੈਡੀਟੇਸ਼ਨ ਸੰਤੁਸ਼ਟੀ, ਹੋਰ ਤੇ ਕੀ ਆ। ਅੰਦਰ ਪਤਾ ਨਹੀਂ ਕੈਮਰਾ ਅਲਾਊਡ ਕਿ ਨਹੀਂ ਅਲਾਊਡ, ਪਰ ਦੇਖਦੇ ਆ ਟਰਾਈ ਕਰਕੇ ਕੀ ਹਿਸਾਬ ਕਿਤਾਬ ਆ। ਇੱਥੇ ਸਾਰਾ ਮੈਪ ਦੱਸਿਆ ਆ। ਆਪਾਂ ਆਏ ਆ, ਹੁਣ ਮੈਨੂੰ ਦੇਖਣਾ ਪੈਣਾ ਬੜੇ ਧਿਆਨ ਨਾਲ ਕਿੱਥੋਂ ਆਏ ਆਪਾਂ। ਆ ਇੱਥੇ ਆਪਾਂ ਵਾਂ ਤੇ ਆਪਾਂ ਆਏ ਇੱਥੋਂ ਦੀ। ਯਾ ਮੀਨਾ, ਪਤਾ ਨਹੀਂ ਇਹ ਕੀ ਕੀ ਬਣਾਇਆ ਹੋਇਆ। ਆ ਦੇਖੋ, ਹੈ ਤੇ ਸਾਰਾ ਉਹੀ ਮਤਲਬ ਕਿ ਚਰਚ ਹੀ ਆ। ਸਾਰੇ ਬੰਨੇ ਤੁਸੀਂ ਘੁੰਮ ਕੇ ਦੇਖ ਸਕਦੇ ਹੋ। ਚਾਰ ਚੁਫੇਰਾ ਬਣਾਇਆ ਹੋਇਆ ਸਾਰਾ।
ਉੱਤੇ ਪਤਾ ਨਹੀਂ ਉੱਤੇ ਪਤਾ ਨਹੀਂ ਆ ਲੱਗਣ ਡਿਆ, ਪਤਾ ਨਹੀਂ ਇਤਨਾ ਜਲਿਆ ਹੋਵੇ, ਕਾਲਾ ਕਾਲਾ ਜਿਹਾ ਹੋਣ ਡਿਆ ਸਾਰਾ ਕੁਛ। ਚਲੋ ਜੀ, ਇੱਧਰੋਂ ਵੜੇ ਸੀ ਆਪਾਂ ਤੇ ਉੱਧਰੋਂ ਗੁਫਾ ਦੇ ਪਿੱਛੋਂ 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 ਘੁੰਮ ਕੇ ਇੱਧਰੋਂ ਬਾਹਰ ਆ ਗਏ ਆਪਾਂ। ਬਾਕੀ ਹਿਸਟਰੀ ਤਾਂ ਮੈਨੂੰ ਨਹੀਂ ਪਤਾ ਸਾਰੀ ਨਾ ਮੈਂ ਮੇਰੇ ਧਿਆਨ 'ਚ, ਪਰ ਕਾਫੀ ਪੁਰਾਣੀ ਚਰਚ ਹੈਗੀ ਹੈ, ਬਹੁਤ ਜ਼ਿਆਦਾ ਪੁਰਾਣੀ ਚਰਚ ਹੈ। ਤੁਹਾਨੂੰ ਬਾਹਰੋਂ ਦਿਖਾਉਂਦਾ ਇੱਕ ਸਿਨੇਮੈਟਿਕ ਸ਼ਾਟ। ਬਾਹਰ ਆ ਗਏ ਚਰਚ ਤੋਂ। ਫਿਰ ਚਰਚ ਦਾ ਬਹੁਤ ਪੁਰਾਣਾ ਹਿੱਸਾ ਵਾ। ਕਿੱਦਾਂ ਇੱਥੇ ਮਤਲਬ ਗੰਦ ਤੇ ਨਹੀਂ ਕਹਿ ਸਕਦੇ, ਮਤਲਬ ਵੀ ਸਫਾਈ ਸਫੂਈ ਨਹੀਂ ਹੈਗੀ ਕੋਈ ਪਿਛਲੇ ਬੰਨੇ, ਸਾਰੀ ਸਫਾਈ ਜਿਹੜੀ ਅੰਦਰਲੇ ਬੰਨੇ ਦੀ ਆ। ਉਧਰੋਂ ਦੀ ਆ ਰਹੇ ਆ ਤੇ ਇੱਧਰੋਂ ਦੀ ਹੁਣ ਥੱਲੇ ਜਾ ਰਹੇ ਆ। ਇੱਥੇ ਇੱਕ ਛੋਟੀ ਜਿਹੀ ਪਾਰਕ ਆ, ਮੈਨੂੰ ਤਾਂ ਪਤਾ ਕਿਉਂਕਿ ਤੁਹਾਨੂੰ ਮੈਂ ਕਿਹਾ ਮੈਂ ਅੱਗੇ ਵੀ ਆਇਆ ਵਾਂ। ਆ ਵੀ ਇੱਕ ਸਪੈਸ਼ਲ ਸਾਈਕਲ ਹੁੰਦਾ ਵਾ, ਦੋ ਬੰਦੇ ਚਲਾ ਰਹੇ ਨੇ। ਤੇ ਆਪਾਂ ਵੀ ਵਾਪਸੀ ਆਪਣੀ ਨਿਕਲ ਗਏ ਜੀ। ਤਿੰਨ ਸੌ ਟੈਸਲਾ ਘੈਂਟ ਰੰਗ ਕੀਤਾ ਇਹ ਬੰਦੇ ਨੇ। ਹੁਣ ਆਪਾਂ ਨਿਕਲ ਗਏ ਜੀ ਵਾਪਸੀ, ਤੇ ਵਾਪਸੀ ਆਪਾਂ ਚੱਕਦੇ ਆ ਇੱਕ ਸ਼ਾਪ ਤੇ ਜਾਣਾ ਵਾ ਤੇ ਉਸ ਤੋਂ ਬਾਅਦ ਆਲਮੋਸਟ ਘਰੇ ਹੀ ਜਾਣਾ, ਉਸ ਤੋਂ ਬਾਅਦ ਕੁਝ ਨਹੀਂ ਕਰਨਾ ਹੋਰ। ਤੇ ਸ਼ਾਇਦ ਹੋ ਸਕੇ ਹੋ ਸਕੇ ਪੱਕਾ ਨਹੀਂ ਸ਼ੋਰ, ਸ਼ਾਇਦ ਬਾਰਬੀਕਿਊ ਕਰੀਏ ਜਾ ਕੇ, ਕਿਉਂਕਿ ਹਲੀ ਟਾਈਮ ਜੇ ਤੁਹਾਨੂੰ ਦਿਖਾਵਾਂ ਸਾਢੇ ਤਿੰਨ ਸਾਢੇ ਤਿੰਨ ਹੀ ਹੋਏ ਨੇ, ਜ਼ਿਆਦਾ ਕੋਈ ਖਾਸ ਟਾਈਮ ਨਹੀਂ। ਐ ਲਿਲੀ ਬੜੀ। ਲੋ ਜੀ ਲੋ, ਆ ਗਈਆਂ ਜੀ ਵਾਪਸ। ਸਾਡੇ ਸ਼ੇਰ ਖਲੋਤੇ ਨੇ ਤਿੰਨੋਂ ਦੇ ਤਿੰਨੋਂ। ਤੇ ਹੁਣ ਪਹੁੰਚੇ ਹੀ ਆ, ਕੀ ਟਾਈਮ ਹੋ ਗਿਆ ਸੱਚ? ਸਾਢੇ ਚਾਰ ਹੋਈ, ਚਾਰ ਵੀਹ ਪੱਚੀ ਤੱਕ ਪਹੁੰਚੇ ਸੀਗੇ। ਤੇ ਤੁਹਾਨੂੰ ਦਿਖਾਵਾਂ ਜੇ ਇਹਦੇ 'ਚ ਆਪਾਂ ਕਿੰਨੇ ਕਿਲੋਮੀਟਰ ਚਲਾਤੇ ਆ। ਤਿੰਨ ਸੌ, ਮੈਂ ਹੁਣੇ ਵੀਡੀਓ 'ਚ ਦੇਖਿਆ ਤਿੰਨ ਸੌ ਮੇਰੇ ਖਿਆਲ ਪੱਚੀ ਜਾਂ ਚੌਵੀ ਸੀਗਾ ਤੇ ਤਿੰਨ ਸੌ ਪਚਵੰਜਾ ਹੋ ਗਏ ਨੇ। ਤੇ ਇਹਦਾ ਮਤਲਬ ਆਪਾਂ ਤੇ ਸਿਰਫ ਦੋ ਕਿ ਤਿੰਨ ਡੰਡੇ ਹੀ ਬੈਟਰੀ ਦੇ ਡਿੱਗੇ ਨੇ, ਹਾਲੇ ਪੂਰੀ ਬੈਟਰੀ ਆ। ਤੇ ਤੁਹਾਨੂੰ ਦਿਖਾਵਾਂ ਆਲਮੋਸਟ ਆਲਮੋਸਟ ਚਾਲੀ ਕਿਲੋਮੀਟਰ ਆਪਾਂ ਅੱਜ ਸਾਈਕਲ ਚਲਾਤਾ, ਮਤਲਬ ਵੀ ਵੀਹ ਗਿਆ ਤੇ ਵੀਹ ਵਾਪਸ ਆਇਆ। ਤੇ ਹੁਣ ਬੱਸ ਤੇ ਨਹੀਂ ਹੋਈ ਐਵੇਂ, ਕਿਉਂਕਿ ਬੈਟਰੀ ਵਾਲੇ ਸਾਈਕਲ ਹੈ ਨਾ, ਜਿੱਥੇ ਥੋੜ੍ਹੀ ਚੜ੍ਹਾਈ ਆਉਂਦੀ ਉੱਥੇ ਆਪੇ ਜ਼ੋਰ ਲਾ ਦਿੰਦੀ ਮੋਟਰ। ਬਾਕੀ ਮੋਟਰ ਦੇ ਚਾਰ ਪੰਜ ਸਟੈਪ ਹੈਗੇ ਤੁਹਾਨੂੰ ਦੱਸੇ ਨੇ, ਜਿੰਨੀ ਕੁ ਜਾਨ ਚਾਹੀਦੀ ਹੈ ਮੋਟਰ 'ਚੋਂ। ਬਾਕੀ ਤੁਸੀਂ ਨੋਰਮਲ ਸਾਈਕਲ ਕਰ ਸਾਈਕਲਿੰਗ ਕਰ ਸਕਦੇ ਹੋ। ਤੇ ਤੁਹਾਨੂੰ ਦਿਖਾਵਾਂ ਖਾਣ ਵਾਸਤੇ ਇਹਨੇ ਕੀ ਲਿਆਂਦਾ ਵਾ। ਆਹ ਇਹ ਹੁੰਦੇ ਆ ਮੱਛੀ ਵਾਲੇ, ਜਿੱਦਾਂ ਸੀ ਚੋਂ ਨਿਕਲਦੇ ਨੇ ਸਾਰੇ ਚ ਮੱਛੀ ਹੁੰਦੀ ਹੈ, ਪਾਣੀ 'ਚ ਬੋਇਲ ਹੋਣਗੇ। ਥੋੜ੍ਹੀ ਸਲਾਦ ਆ ਤੇ ਇਹਨਾਂ ਨੂੰ ਇੱਥੇ ਕਹਿੰਦੇ ਨੇ ਮੋਸਲ। ਜ਼ਿਆਦਾਤਰ ਇਹ ਫਰੈਂਚ ਫਰਾਈ ਦੇ ਨਾਲ ਖਾਧੇ ਜਾਂਦੇ ਨੇ ਇਹ। ਹਾਂ ਹਾਂ, ਚੱਲ ਵੀ ਚੱਲ ਲਿਲੀ ਬਿਨ।
ਸੋ ਲੋ ਜੀ ਲੋ ਜੀ ਰੋਟੀ ਪਾਣੀ ਤਿਆਰ ਹੋ ਰਹੀ ਆ, ਹੋਰ ਪੰਜ ਦਸ ਮਿੰਟ ਤੱਕ ਆਪਾਂ ਖਾਣ ਲੱਗੇ, ਆਲਮੋਸਟ ਰੈਡੀ ਆ। ਤੇ ਕਰਦੇ ਹਾਂ ਇਸ ਵਲੌਗ ਦੀ ਵੀ ਇੱਥੇ ਐਂਡਿੰਗ, ਤੇ ਹੋਪ ਤੁਹਾਨੂੰ ਅੱਜ ਦਾ ਹੀ ਵਲੌਗ ਵਧੀਆ ਲੱਗਾ ਹੋਵੇਗਾ। ਸਾਰਾ ਸਾਈਕਲਿੰਗ ਕੀਤੀ, ਆਲਮੋਸਟ ਤੀਹ ਤੋਂ ਚਾਲੀ ਕਿਲੋਮੀਟਰ ਕੀਤੀ ਆ। ਹਮ, ਥੱਕੇ ਤਾਂ ਨਹੀਂ ਉਹਨਾਂ ਲੱਗਾ ਨਹੀਂ, ਕਿਉਂਕਿ ਮੈਂ ਸਾਈਕਲਿੰਗ ਕਰਦਾ ਰਹਿੰਦਾ ਵਾਂ, ਪਰ ਬਸ ਕਿਉਂਕਿ ਇੱਕ ਤਾਂ ਸੀਗੀ ਅ, ਅ, ਜਿਹੜੀ ਸਾਈਕਲ ਸੀਗਾ ਬੈਟਰੀ ਵਾਲਾ ਸੀ ਤਾਂ ਕਰਕੇ। ਸੋ ਕਰਦੇ ਹਾਂ ਇਸ ਵਲੌਗ ਦੀ ਐਂਡਿੰਗ ਜੀ। ਹੋਪ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ। ਵਧੀਆ ਲੱਗੇ ਤੁਹਾਨੂੰ ਪਤਾ ਕੀ ਕਰਨਾ ਹੈ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਤੁਹਾਨੂੰ ਹਰ ਵਾਰੀ ਕਹਿਣਾ ਵਾ, ਠੀਕ ਹੈ ਜੀ। ਉਦੋਂ ਤੱਕ ਲਈ ਰੱਬ ਰਾਖਾ, ਬਾਏ ਬਾਏ, ਟਾਟਾ ਜੀ, ਚੜ੍ਹਦੀ ਕਲਾ, ਲਵ you ਸਾਰਿਆਂ ਨੂੰ, ਧੰਨਵਾਦ।